ਹਾਂਜੀ ਵੀ, ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ। YouTube channel ਤੇ ਬਹੁਤ-ਬਹੁਤ ਸਵਾਗਤ ਹੈ ਜੀ ਸਾਰੇ ਹੀ ਕਬੂਤਰਬਾਜੀ ਨਾਲ ਪਿਆਰ ਕਰਨ ਵਾਲੇ ਵੀਰਾਂ ਨੂੰ। ਆ ਜੀ ਇਹ ਤਿੰਨ ਦਵਾਈਆਂ ਜੀ ਅੱਜ ਲੈ ਕੇ ਆਏ, ਜੋ ਕਬੂਤਰਬਾਜੀ 'ਚ ਯੂਜ਼ ਹੁੰਦੀਆਂ। ਇਹ ਆ ਬਰੂਟੋਨ, ਤਕਰੀਬਨ ਸਾਰੇ ਖਿਡਾਰੀਆਂ ਨੂੰ ਪਤਾ ਹੀ ਹੈ ਇਹਦਾ ਬਰੂਟੋਨ ਦਾ। ਲਿਵਰ ਤੇ ਕੰਮ ਕਰਦੀ ਆ ਜੀ, ਲਿਵਰ ਚਲਾਉਣ ਲਈ ਬੈਸਟ ਟੌਨਿਕ ਆ, ਲਿਵਰ ਟੌਨਿਕ, ਤੇ ਨਾਲ ਇਹਦੇ ਵਿਟਾਮਿਨ ਆ ਜੀ ਜੋ ਕਬੂਤਰ ਨੂੰ ਤਾਕਤ ਦਿੰਦੇ ਆ। ਇਹ ਵਰਬੈਕ ਕੰਪਨੀ ਦੀ ਜਿਹੜੀ ਓਰੀਜਨਲ ਆਉਂਦੀ, ਵਰਬੈਕ ਵਰਬੈਕ V I R B A C, ਕੁਝ ਨੱਬੇ ਕੁ ਰੁਪਏ ਦੀ ਆ ਆਉਂਦੀ ਹੈ, ਤੇ ਹਰੇਕ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਹੈ ਜੀ ਬਰੂਟੋਨ। ਵੈਟਨਰੀ ਜਿੱਥੇ ਕੁੱਤਿਆਂ ਦੀਆਂ ਚਾਹੇ ਦੂਜੀਆਂ ਡੰਗਰਾਂ ਦੀਆਂ ਦਵਾਈਆਂ ਕੋਈ ਵੀ ਰੱਖੀਆਂ, ਉੱਥੋਂ ਮਿਲ ਜਾਂਦੀ ਆ। ਤੇ ਓਰੀਜਨਲ ਚੀਜ਼ ਵਰਤਿਆ ਕਰੋ, ਬਰੂਟੋਨ ਲਿਵਰ ਟੌਨਿਕ। ਦੂਜੀ ਆ ਜੀ ਸਫਰਾਨ ਪੰਜ ਸੌ। ਸਫਰਾਨ ਪੰਜ ਸੌ ਜੀ ਕਬੂਤਰ ਨੂੰ ਬੁਖਾਰ ਹੋਇਆ ਹੋਵੇ, ਸੁੱਕਿਆ ਹੋਵੇ, ਉਹਦੇ ਲਈ ਕੰਮ ਆਉਂਦੀ ਆ ਜੀ। ਇਹਦਾ ਚੌਥਾ ਹਿੱਸਾ ਤੇ ਇੱਕ ਗੋਲੀ ਦਾ ਚੌਥਾ ਹਿੱਸਾ ਦਿੱਤਾ ਜਾਂਦਾ ਇੱਕ ਕਬੂਤਰ ਨੂੰ, ਤੇ ਨਾਲ ਉਤੋਂ ਪਾਣੀ ਜ਼ਰੂਰ ਦਿਓ ਜੀ, ਕਿਉਂਕਿ ਇਹ ਜਿਹੜੀ ਗੋਲੀ ਹੈ ਥੋੜ੍ਹੀ ਟੇਸਟ ਇਹਦਾ ਕੌੜਾ ਹੁੰਦਾ। ਇਹ ਤੁਹਾਨੂੰ ਹਰੇਕ ਮੈਡੀਕਲ ਸਟੋਰ 'ਤੇ ਮਿਲ ਜੂ ਸਫਰਾਨ ਪੰਜ ਸੌ। ਅਤੇ ਸਾਲਟ ਇਹਦਾ ਸਿਪਰੋਫਲੋਕਸਿਨ ਹਾਈਡਰੋਕਲੋਰਾਈਡ। ਨੈਕਸਟ ਹੈ ਜੀ ਨਿਊਰੋਬਿਨ ਫੋਰਟ। ਨਿਊਰੋਬਿਨ ਫੋਰਟ ਇਹ 'ਚ ਵਿਟਾਮਿਨ ਬੀ ਕੰਪਲੈਕਸ ਅਤੇ ਬੀ ਟਵੈਲਵ ਗੋਲੀ ਹੁੰਦੀ ਆ, ਤੁਹਾਨੂੰ ਦਿਖਾਉਣਾ। ਰੈੱਡ ਕਲਰ ਦੀ ਨਿਊਰੋਬਿਨ ਫੋਰਟ ਓਰੀਜਨਲ, ਡੁਪਲੀਕੇਸੀ ਵੀ ਅੱਜ ਕੱਲ੍ਹ ਆ ਗਈ, ਪਰ ਓਰੀਜਨਲ ਗੋਲੀ ਇਹ ਆ ਜੀ।
ਨਿਊਰੋਬਿਨ ਫੋਰਟ ਗੋਲੀ। ਇਹ ਹਿਊਮਨ 'ਚ ਵੀ ਵਰਤਦੇ ਆ ਤੇ ਕਬੂਤਰਾਂ 'ਚ ਵੀ ਵਰਤਦੇ। ਕਬੂਤਰਾਂ 'ਚ ਚੌਥਾ ਹਿੱਸਾ ਦਿੰਦੇ ਜੀ। ਜਿਹੜਾ ਕਬੂਤਰ ਇਕੱਠਾ ਹੋ ਕੇ ਬਹਿੰਦਾ, ਚਾਹੇ ਫਿਰ ਅਟੈਕ 'ਚ ਆਉਂਦਾ, ਝੋਲੇ 'ਚ ਆਉਂਦਾ, ਉਹਨੂੰ ਦਿੰਦੇ ਆ ਜੀ ਚੌਥਾ ਹਿੱਸਾ। ਬਹੁਤ ਬੈਸਟ ਰਿਜ਼ਲਟ ਇਹਨਾਂ ਦਾ ਜੀ। ਤਿੰਨਾਂ ਦਵਾਈਆਂ ਦਾ ਬਹੁਤ ਰਿਜ਼ਲਟ ਆ ਜੀ, ਬਰੂਟੋਨ, ਸਿਫਰਾਨ ਪੰਜ ਸੌ ਤੇ ਨਿਊਰੋਬਿਨ ਫੋਰਟ। ਬਾਕੀ ਚੈਨਲ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਜ਼ਰੂਰ ਨੱਪਿਓ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਆਪਾਂ ਹੋਰ ਵੀ ਵਧੀਆ ਤੋਂ ਵਧੀਆ ਜਿਹੜਾ ਕੰਟੈਂਟ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਕਿਸੇ ਵੀ ਜਾਣਕਾਰੀ ਲੈਣੀ ਹੋਵੇ ਮੈਡੀਸਿਨ ਦੇ ਰਿਲੇਟਡ ਤਾਂ ਆਪਣੇ ਤੋਂ ਲੈ ਸਕਦਾ ਜੀ। ਆਪਣਾ ਖੁਦ ਦਾ ਮੈਡੀਕਲ ਸਟੋਰ ਦਾ ਕੰਮ ਹੈ ਜੀ ਤੇ ਸਾਰੀ ਜਾਣਕਾਰੀ ਆਪਣੇ ਤੋਂ ਲੈ ਸਕਦੇ। ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ।